ਆਪਦੀ ਘਰ ਦੀ ਦਾ ਇਲਾਜ ਕਰਾਉਣ ਆਇਆ। ਸਾਲਾਂ ਤੋਂ ਹੋ ਗਿਆ ਵੀ ਇੱਥੇ ਹੱਡੀਆਂ ਵਾਲਾ ਡਾਕਟਰ ਨਹੀਂ ਹੈਗਾ।
ਤਿੰਨ ਚਾਰ ਵਾਰੀ ਆਇਆ ਹਸਪਤਾਲ, ਡਾਕਟਰ ਨਹੀਂ ਮਿਲਦਾ ਕੋਈ। ਮੰਗ ਇਹੋ ਮ- ਕਰਦੇ ਹਾਂ ਵੀ ਬਾਰਡਰ ਤੇ ਬੈਠੇ ਹਾਂ, ਕੋਈ ਡਾਕਟਰ ਚੰਗਾ, ਹਰ ਰੋਜ਼ ਡਾਕਟਰ ਪੱਕਾ ਰਵੇ, ਇੱਥੇ ਆਵੇ।
ਜੀ ਮੈਂ, ਨਾਮ ਮੇਰਾ ਚਰਨਜੀਤ ਹੈ ਜੀ। ਮੈਂ ਆਪਦੀ ਘਰ ਦੀ ਦਾ ਇਲਾਜ ਕਰਾਉਣ ਆਇਆ, ਹੱਡੀ ਕਰੈਕ ਆ, ਹੱਡੀਆਂ ਵਾਲਾ ਡਾਕਟਰ ਇੱਥੇ ਭੇਜਿਆ ਜਾਵੇ। ਕਈਆਂ ਸਾਲਾਂ ਤੋਂ ਹੋ ਗਿਆ ਵੀ ਇੱਥੇ ਹੱਡੀਆਂ ਵਾਲਾ ਡਾਕਟਰ ਨਹੀਂ ਹੈ।
ਜੀ ਬਾਪੂ ਜੀ, ਤੁਹਾਡਾ ਕੀ ਨਾਮ ਹੈ ਔਰ ਤੁਹਾਨੂੰ ਖੇਮਕਰਨ ਹਸਪਤਾਲ ਆਏ ਜੇ, ਕੀ ਮੁਸ਼ਕਲ ਆਈ ਇੱਥੇ?
ਅਵਤਾ ਅਵਤਾਰ ਸਿੰਘ ਆ ਜੀ। ਮੈਂ ਤਿੰਨ ਚਾਰ ਵਾਰੀ ਆਇਆ ਹਸਪਤਾਲ, ਡਾਕਟਰ ਨਹੀਂ ਮਿਲਦਾ ਕੋਈ। ਤਿੰਨ ਚਾਰ ਵਾਰੀ ਹੋ ਕੇ ਮੁੜ ਚੱਲਿਆ।
ਕਾਹਦਾ ਇਲਾਜ ਕਰਾਉਣਾ ਤੁਸੀਂ ਇੱਥੇ?
ਮੈਂ ਅੱਖਾਂ ਵਿਖਾਉਣੀਆਂ ਹੈ।
ਕੀ ਮੰਗ ਕਰਦੇ ਜੀ?
ਮੰਗ ਇਹੋ ਮ- ਕਰਦੇ ਹਾਂ ਵੀ ਬਾਰਡਰ ਤੇ ਬੈਠੇ ਹਾਂ, ਕੋਈ ਡਾਕਟਰ ਚੰਗਾ, ਹਰ ਰੋਜ਼ ਡਾਕਟਰ ਪੱਕਾ ਰਵੇ, ਇੱਥੇ ਆਵੇ।
ਹੋਰ ਵੀ ਡਾਕਟਰਾਂ ਦੀ ਕਮੀ ਇੱਥੇ?
ਹੋਰ ਵੀ ਆਈਏ ਤੇ ਕਈ ਵਾਰ ਮਿਲਦੇ, ਕਈ ਵਾਰ ਨਹੀਂ ਮਿਲਦੇ ਕੋਈ।
ਮੇਰਾ ਨਾਮ ਸਰਬਜੀਤ ਕੌਰ ਹੈ ਤੇ ਮੇਰਾ ਹੈਂਡੀਕੈਪ ਦਾ ਸਰਟੀਫਿਕੇਟ ਬਣਿਆ ਵਾ ਤੇ ਇਹਨਾਂ ਕੋਲ ਮੈਂ ਬਣਾ ਕੇ ਖੜਿਆ ਸੀ ਤੇ ਇਹਨਾਂ ਨੇ ਸਾਈਨ ਗਲਤ ਕਰ ਦਿੱਤੇ ਨੇ ਡਾਕਟਰ ਭਾਜੀ ਨੇ ਤੇ ਵੱਡੇ ਨੇ। ਤੇ ਉਹ ਹੁਣ ਸ- ਮੈਂ ਤਾਂ ਕੱਲ ਪੱਟੀ ਵੀ ਸਾਰੀ ਦਿਹਾੜੀ ਧੱਕੇ ਖਾ ਕੇ ਗਈ, ਜੋ ਗਿਆਰਾਂ ਵਜੇ ਦੀ ਗਈ ਮੈਂ ਪੰਜ ਵਜੇ ਘਰ ਆਈ ਵਾਂ। ਇਹਨਾਂ ਨੇ ਉਹਨਾਂ ਦੇ ਇਹ ਮੇਰੇ ਹੈਡ ਦਾ ਵੀ ਬਣਿਆ ਸੀ ਤੇ ਉਹਨਾਂ ਦੇ ਸਹੀ ਪੱਟੀਆਂ ਬਣਿਆ ਸਰਟੀਫਿਕੇਟ ਤੇ ਇੱਥੇ ਇਹਨਾਂ ਨੇ ਮੇਰਾ ਸਰਟੀਫਿਕੇਟ ਗਲਤ ਬਣਾਤਾ ਵਾ ਤੇ ਹੁਣ ਵੀ ਸਾਡਾ ਇਹ ਸਾਈਨ ਨਹੀਂ ਕਰਕੇ ਦੇਣ ਦਿਆ ਵੀ।
ਹੁਣ ਡਾਕਟਰ ਨਹੀਂ ਮਿਲਦੇ ਇੱਥੇ?
ਹਾਂਜੀ, ਮੈਂ ਕੱਲ ਵੀ ਆਈ ਸਾਂ, ਕੱਲ ਵੀ ਨਹੀਂ ਡਾਕਟਰ ਮਿਲੇ, ਅੱਜ ਵੀ ਆਈ ਆ ਤੇ ਅੱਜ ਵੀ ਨਹੀਂ ਡਾਕਟਰ ਮਿਲੇ ਵੀ।
ਡਾਕਟਰ ਨੇ ਤੁਹਾਡਾ ਇਲਾਜ ਕੀਤਾ ਵਾ ਕਿ ਨਹੀਂ?
ਨਹੀਂ ਜੀ, ਇਲਾਜ ਨਹੀਂ ਹੋਇਆ।
ਕਿਉਂ ਨਹੀਂ ਹੋਇਆ ਇਲਾਜ?
ਉਹ ਪਿਛਲੇ ਵਾਰ ਵੀ ਨਹੀਂ ਸੀ ਆਏ ਤੇ ਐਤਕੀ ਵੀ ਨਹੀਂ ਆਏ।
ਕਿਹੜੇ ਪਿੰਡੋਂ ਆਏ ਤੁਸੀਂ?
ਆਏ ਮਹਿਦੀਪੁਰੋਂ ਆਏ ਹਾਂ। ਕੀ ਖੇਮ ਕਰਨਾ।
ਡਾਕਟਰ ਸਾਹਿਬ, ਤੁਹਾਡਾ ਕੀ ਨਾਮ ਹੈ ਔਰ ਖੇਮਕਰਨ ਸਰਕਾਰੀ ਹਸਪਤਾਲ ਜੋ ਭਾਰਤ ਪਾਕਿਸਤਾਨ ਸਰਹੱਦ ਤੋਂ ਸਿਰਫ ਇੱਕ ਕਿਲੋਮੀਟਰ ਦੂਰ ਮੌਜੂਦ ਹੈ, ਉੱਥੇ ਕਿਹੜੀ ਕਿਹੜੀਆਂ ਕਮੀਆਂ ਵਾ, ਡਾਕਟਰ ਕਿਹੜੇ ਕਿਹੜੇ ਨਹੀਂ ਆਏ?
ਹਾਂਜੀ, ਮੇਰਾ ਨਾਮ ਡਾਕਟਰ ਜਤਿੰਦਰ ਕੌਰ ਹੈ। ਮੈਂ ਇੱਥੇ ਆਫੀਸ਼ੀਏਟਿੰਗ ਐਸਐਮਓ ਹੈ ਖੇਮਕਰਨ ਐਂਡ ਇਹਦੇ ਵਿੱਚ ਜਿਹੜਾ ਸਾਡਾ ਬਿਲਕੁਲ ਬਾਰਡਰ ਤੇ ਸੀਐਚਸੀ ਖੇਮਕਰਨ ਹੈ ਸਿਚੁਏਟਡ ਆ, ਇੱਥੇ ਬਹੁਤ ਜ਼ਿਆਦਾ ਮੈਨ ਪਾਵਰ ਦੀ ਦਿੱਕਤ ਤੇ ਹੈ ਹੀ ਹੈ। ਇੱਕ ਥੋੜਾ ਰਿਮੋਟ ਲੋਕੇਸ਼ਨ ਹੋਣ ਕਰਕੇ ਲੋਕੀ ਜਿਹੜਾ ਇੱਥੇ ਪ੍ਰੈਫਰ ਵੀ ਨਹੀਂ ਕਰਦੇ ਕਿ ਪੋਸਟਿੰਗ ਹੋਵੇ, ਇਸ ਕਰਕੇ ਕਾਫੀ ਦਿੱਕਤ ਆ ਰਹੀ ਹੈ ਇੱਥੇ ਸਟਾਫ ਦੀ।
ਕਿੰਨੇ ਸਪੈਸ਼ਲਿਸਟ ਡਾਕਟਰ ਹੈਗੇ ਔਰ ਕਿੰਨੀਆਂ ਏਐਨਐਮ ਸਟਾਫ ਨਰਸ ਦੀਆਂ ਕ-
ਦੇਖੋ ਜੀ, ਇੱਥੇ ਟੋਟਲ ਪੋਸਟਾਂ ਦਸ ਡਾਕਟਰਸ ਦੀ ਪੋਸਟਾਂ ਹੈਗੀਆਂ, ਪਰ ਅਸੀਂ ਇੱਥੇ ਦੋ ਐਮਓ ਹੀ ਮੌਜੂਦ ਆ ਤੇ ਮੇਰੇ ਕੋਲ ਐਸਐਮਓ ਦਾ ਵੀ ਫੁੱਲ ਫਲੈਜ ਚਾਰਜ ਆ। ਇਸ ਤੋਂ ਇਲਾਵਾ ਮੇਰੇ ਕੋਲ ਇੱਕ ਐਮਓ ਹੈ ਬਸ ਜਨਰਲ ਪੂਰੇ ਬਲਾਕ 'ਚ। ਸਾਡੇ ਕੋਲ ਇੱਕ ਵਲਟੋਹਾ ਪੀਐਚਸੀ ਹੈ, ਇੱਕ ਰਾਜੋਕੇ ਹੈ, ਉੱਥੇ ਕੋਈ ਵੀ ਡਾਕਟਰ ਅਵੇਲੇਬਲ ਨਹੀਂ ਹੈ। ਵਲਟੋਹੇ ਆਮ ਆਦਮੀ ਕਲੀਨਿਕ ਕਰਕੇ ਇੱਕ ਡਾਕਟਰ ਆਏ ਹੋਏ ਨੇ, ਪਰ ਰਾਜੋਕੇ ਜਿਹੜਾ ਸੈਂਟਰ ਹੈ ਉੱਥੇ ਬਿਲਕੁਲ ਵੀ ਕੋਈ ਵੀ ਸਟਾਫ ਅਵੇਲੇਬਲ ਨਹੀਂ ਹੈ। ਸਪੈਸ਼ਲਿਸਟ ਡਾਕਟਰ ਸਾਡੇ ਕੋਲ ਅ, ਕੋਈ ਵੀ ਨਹੀਂ ਹੈ ਸਰ, ਕਿਉਂਕਿ ਆਲਰੇਡੀ ਇਹਦੀ ਡੈਫੀਸ਼ੀਐਂਸੀ ਪੂਰੇ ਪੰਜਾਬ ਚੱਲ ਰਹੀ ਹੈ।
ਬੱਚਿਆਂ ਦਾ ਇਮਿਊਨਾਈਜੇਸ਼ਨ ਜਿਹੜਾ ਪ੍ਰੋਗਰਾਮ ਚੱਲਦਾ, ਉਹਦੇ ਵਿੱਚ ਤੁਸੀਂ ਮਤਲਬ ਕਿਹੜੀ ਕਿਹੜੀ ਕਮੀਆਂ ਵਾ, ਕਿਵੇਂ ਉਹਨਾਂ ਨੂੰ ਪੂਰੀ ਸਹੂਲਤਾਂ ਮਿਲ ਰਹੀਆਂ ਵੈਕਸੀਨੇਸ਼ਨ ਦੀ?
ਦੇਖੋ ਜੀ, ਬੱਚਿਆਂ ਦੇ ਇਮਿਊਨਾਈਜੇਸ਼ਨ ਨੇ ਬਹੁਤ ਵੱਡਾ ਸੈਕਟਰ ਹੈ, ਅਰਾਊਂਡ ਇੱਕ ਲੱਖ ਤੇਈ ਹਜ਼ਾਰ ਦੀ ਆਬਾਦੀ ਹੈ, ਠੀਕ ਹੈ। ਅਠਾਰਾਂ ਸਬ ਸੈਂਟਰ ਨੇ ਸਾਡੇ ਕੋਲ, ਜਿੱਥੋਂ ਕਿ ਸਿਰਫ ਸਾਡੇ ਕੋਲ ਅਠਾਰਾਂ ਏਐਨਐਮ ਦੀ ਬਜਾਏ ਸਿਰਫ ਪੰਜ ਏਐਨਐਮਸ ਮੌਜੂਦ ਨੇ ਸਾਡੇ ਕੋਲ। ਐਂਡ ਉਹਦੇ ਕਰਕੇ ਸਾਨੂੰ ਇਮਿਊਨਾਈਜੇਸ਼ਨ ਦਿੱਕਤ ਤੇ ਬਹੁਤ ਆਉਂਦੀ ਹੈ, ਬਟ ਪੂਰਾ ਜਿਹੜਾ ਸਟਾਫ ਮਿਹਨਤ ਨਾਲ ਕੰਮ ਕਰਕੇ ਸਾਡੇ ਟਾਰਗੇਟਸ ਨੇ ਉਹ at par with other blocks, ਜਿਨ੍ਹਾਂ ਦਾ ਸਟਾਫ ਪੂਰਾ ਹੈਗਾ, ਆਲਮੋਸਟ ਉਹਨਾਂ ਨੂੰ ਕਵਰ ਕੀਤਾ ਜਾਂਦਾ। ਜਿੰਨੇ ਜਿੰਨੇ ਟਾਰਗੇਟਸ ਸਾਨੂੰ ਦਿੱਤੇ ਜਾਂਦੇ ਆ, ਉਹਨਾਂ ਦੇ ਅਕੋਰਡਿੰਗ ਅਸੀਂ ਅਚੀਵ ਕਰਦੇ ਹਾਂ। ਉਹ ਸਾਰੀਆਂ ਏਐਨਐਮ, ਜਨਰਲੀ ਕੀ ਹੁੰਦਾ ਕਿ ਇੱਕ ਏਐਨਐਮ ਕੋਲ ਤਿੰਨ ਜਾਂ ਚਾਰ ਪਿੰਡ ਹੁੰਦੇ ਆ, ਅਸੀਂ ਇੱਕ ਏਐਨਐਮ ਨੂੰ ਦਸ ਦਸ, ਗਿਆਰਾਂ ਗਿਆਰਾਂ ਪਿੰਡ ਦਿੱਤੇ ਹੋਏ ਆ। ਇਮਿਊਨਾਈਜੇਸ਼ਨ ਪਲੱਸ ਡੈਥ ਬਰਥ ਦਾ ਪੰਜ ਪੰਜ ਪਿੰਡ ਦਾ ਰਿਕਾਰਡ ਹੈ ਉਹਨਾਂ ਕੋਲ, ਤੇ ਉਹਨਾਂ ਨੂੰ ਰੋਜ਼ ਰੋਸਟਰ ਦੇ ਅਕੋਰਡਿੰਗ ਜਿਹੜੇ ਪਿੰਡ 'ਚ ਸਾਨੂੰ ਲੱਗਦਾ ਹੈ ਅਸੀਂ ਈਪੀਆਈ ਕਰਵਾਉਂਦੇ ਹਾਂ। ਦਿੱਕਤ ਤਾਂ ਆਉਂਦੀ ਹੈ, ਬਟ ਜਿਹੜਾ ਸਟਾਫ ਹੈਗਾ ਉਹ ਪੂਰਾ ਸਹਿਯੋਗ ਕਰ ਰਿਹਾ, ਜਿਹਦੇ ਕਾਰਨ ਆਪਾਂ ਇਮਿਊਨਾਈਜੇਸ਼ਨ ਜਿਹੜੀ ਕਿਸੇ ਨਾ ਕਿਸੇ ਤਰੀਕੇ ਨਾਲ ਹੀ, ਹਮੇਸ਼ਾ ਸਾਡੀ ਕੋਸ਼ਿਸ਼ ਹੁੰਦੀ ਵੀ ਕੋਈ ਬੱਚਾ ਰਹਿ ਨਾ ਜਾਏ। ਹੁਣ ਇੱਕ ਸਪੈਸ਼ਲ ਹੀ ਸਰਵੇ ਵੀ ਮੈਂ ਕੰਡਕਟ ਕਰਾ ਰਹੀ ਹਾਂ ਕਿ ਬਾਰਾਂ ਤੋਂ ਸਤਾਰਾਂ ਦੇ ਵਿੱਚ ਸਪੈਸ਼ਲ ਇਮਿਊਨਾਈਜੇਸ਼ਨ ਵੀਕ ਆ ਰਿਹਾ ਸਾਡੇ ਕੋਲ। ਉਹਦੇ ਵਿੱਚ ਆਪਾਂ ਡਰੋਪ ਆਊਟ ਬੱਚੇ, ਜਿਹੜੇ ਮਿਸਡ ਬੱਚੇ ਨੇ, ਉਹਨਾਂ ਨੂੰ ਆਪਾਂ ਵੈਕਸੀਨ ਕਰਨਾ ਹੈ, ਤੇ ਉਹਦੇ ਰਿਲੇਟਡ ਆਪਾਂ ਸਪੈਸ਼ਲ ਮੈਂ ਸਰਵੇ ਕਰਵਾ ਰਹੀ ਹਾਂ। ਸਾਰੀਆਂ ਆਸ਼ਾ ਅੱਜ ਵੀ ਆਈਆਂ ਹੋਈਆਂ ਖੇਮਕਰਨ, ਸਰਵੇ ਕਰ ਰਹੀਆਂ, ਬੱਚਿਆਂ ਨੂੰ ਲੱਭ ਰਹੀਆਂ, ਤੇ ਇੱਦਾਂ ਮਤਲਬ ਸਟਾਫ ਪੂਰੀ ਤਨਦੇਹੀ ਨਾਲ ਕੰਮ ਕਰਦਾ। ਇਸ ਕਰਕੇ ਸਾਡੇ ਟਾਰਗੇਟਸ ਇਮਿਊਨਾਈਜੇਸ਼ਨ ਦੇ ਹੈਗੇ ਆ, ਉਹ ਜੇ ਕਿਤੇ ਲੈਕ ਹੋ ਜਾਂਦੇ, ਅਸੀਂ ਬੱਚਾ ਆਇਡੈਂਟੀਫਾਈ ਕਰਕੇ ਲੱਭ ਲੈਂਦੇ ਹਾਂ ਸਰ।
ਸਪੈਸ਼ਲਿਸਟ ਡਾਕਟਰ ਉੱਥੇ ਕੋਈ ਵੀ ਨਹੀਂ ਹੈਗਾ ਔਰ ਏਐਨਐਮ ਦੀ ਜਿਹੜੀ ਕਮੀ ਹੈ, ਇਹਦੇ ਸੰਬੰਧ ਵਿੱਚ ਤੁਸੀਂ ਲੀਗਲ ਤੌਰ ਤੇ ਅੱਗੇ ਕੀ ਵਿਭਾਗ ਨੂੰ?
ਹਾਂਜੀ ਸਰ, ਅਸੀਂ ਸਮੇਂ ਦੇ ਸਮੇਂ ਟਾਈਮ 'ਤੇ ਵੈਕੈਂਸੀ ਪੋਜੀਸ਼ਨ ਪੁੱਛੀ ਜਾਂਦੀ ਹੈ, ਅਸੀਂ ਭੇਜ ਦਿੱਤਾ ਜਾਂਦਾ ਹੈ। ਉੱਚ ਅਧਿਕਾਰੀਆਂ ਵੱਲੋਂ ਸਾਨੂੰ ਸਹਿਯੋਗ ਵੀ ਦਿੱਤਾ ਜਾਂਦਾ ਵਾ, because ਪੂਰੇ ਸਾਡੇ ਪੰਜਾਬ 'ਚ ਹੀ ਮੈਨ ਪਾਵਰ ਦੀ ਕਮੀ ਆ ਰਹੀ ਹੈ ਹੈਲਥ ਸੈਕਟਰ ਦੇ ਵਿੱਚ। ਇਸ ਲਈ ਜਿੰਨਾ ਉਹਨਾਂ ਕੋਲੋਂ ਪੋਸੀਬਲ ਹੁੰਦਾ, ਉਹ ਸਾਡੇ ਨਾਲ ਕੋ ਕੋਆਪਰੇਟ ਕਰਦੇ ਆ, ਅਤੇ ਜਦੋਂ ਵੀ ਕੋਈ ਮੈਨ ਪਾਵਰ ਹੋਏਗਾ, ਉਹ ਡੈਫੀਨੇਟਲੀ ਇੱਥੇ ਪ੍ਰੋਵਾਈਡ ਕਰਵਾਉਣਗੇ ਸਰ।
ਮਰੀਜ਼ਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਤਾਂ ਨਹੀਂ ਮੁਸ਼ਕਲ ਤਾਂ ਨਹੀਂ ਆ ਰਹੀ ਇੱਥੇ ਕੋਈ?
ਦੇਖੋ ਸਰ, ਜਦੋਂ ਆਪਾਂ ਆਪਣੀ ਐਮਓ ਇੱਕ ਹੈਗਾ ਅਤੇ ਉਸ ਤੋਂ ਬਾਅਦ ਸਪੈਸ਼ਲਿਸਟ ਸੇਵਾਵਾਂ ਨਹੀਂ ਹੈਗੀਆਂ, ਲੋਕੇਸ਼ਨ ਵੀ ਜਿਹੜੀ ਕਾਫੀ ਰਿਮੋਟ ਹੈਗੀ ਆ, ਇਸ ਕਰਕੇ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜੀਆਂ ਜ਼ਰੂਰੀ ਸੇਵਾਵਾਂ ਜਿਹੜੀਆਂ ਸਪੈਸ਼ਲਿਸਟ ਲੈਵਲ ਦੀਆਂ ਹੈਗੀਆਂ, ਉਹ ਮਿਲ ਨਹੀਂ ਪਾਉਂਦੀਆਂ। ਉਹਦੇ ਲਈ ਫਿਰ ਅਸੀਂ ਪੱਟੀ ਰੈਫਰ ਕਰ ਦਿੱਤਾ ਜਾਂਦਾ ਹੈ, ਪੱਟੀ ਨੀਅਰ ਨੀਅਰੈਸਟ ਪੈਂਦਾ, ਉੱਥੇ ਹੈਗੀਆਂ ਸਰ। ਅਤੇ ਡਿਮਾਂਡ ਤਾਂ ਹੈਗੀ ਹੈ ਵੀ ਐਟਲੀਸਟ ਇੱਕ ਦੋ ਸਪੈਸ਼ਲਿਸਟ ਡਾਕਟਰ ਹੋਣ, ਦੋ ਤਿੰਨ ਐਮਓ ਹੋਰ ਹੋਣ। ਹੁਣ ਈਵਨਿੰਗ ਨਾਈਟ ਵੀ ਇੱਥੇ ਆਪਾਂ ਪੋਸੀਬਲ ਨਹੀਂ ਕਰ ਸਕਦੇ ਇੱਕ ਐਮਓ ਦੇ ਨਾਲ, ਉਹਦੇ ਕਾਰਨ ਰਾਤ ਨੂੰ ਵੀ ਐਮਰਜੈਂਸੀ ਕੋਈ ਆ ਜਾਂਦੀ, ਇਕੱਲਾ ਸਟਾਫ, ਲੇਡੀ ਸਟਾਫ ਡਿਊਟੀ 'ਤੇ ਹੁੰਦਾ, ਕੋਈ ਸਿਕਿਉਰਿਟੀ ਦਾ ਬੰਦੋਬਸਤ ਵੀ ਨਹੀਂ ਹੈ, ਬਿਲਡਿੰਗ ਵੀ ਪੁਰਾਣੀ ਹੈ, ਅਤੇ ਸਮਹਾਉ ਫਿਰ ਵੀ ਸਟਾਫ ਜਿਹੜਾ ਆਲਮੋਸਟ ਜਿੰਨਾ ਅਸੀਂ ਮੈਕਸੀਮਮ ਆਪਣਾ ਦੇ ਸਕਦੇ ਹਾਂ, ਉਹ ਦੇ ਰਹੇ ਹਾਂ ਸਰ।